Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਦਿਖਾ ਰਹੇ ਹਾਂ ਆਪ ਜੀ ਨੂੰ ਨਾਭੇ ਬਾਈਪਾਸ ਰੋਡ ਤੇ ਜੋ ਪਾਰਕ ਬਣਿਆ ਹੈ, ਗੁਰਦਰਸ਼ਨ ਦਾ ਬੁੱਤ ਲੱਗਿਆ ਹੈ, ਉੱਥੇ ਦੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਦੇਖੋ ਪਾਰਕ ਪਾਰਕ ਦੀ ਹਾਲਤ ਹੈ ਜੋ ਬਿਲਕੁਲ ਤਰਸਯੋਗ ਹੋ ਚੁੱਕੀ ਹੈ। ਬਹੁਤ ਹੀ ਬੁਰਾ ਹਾਲ ਹੈ ਨਾਭੇ ਦੇ ਪਾਰਕਾਂ ਦਾ। ਯਾਦਗਾਰੀ ਪਾਰਕ ਨੇ। ਦੇਖੋ ਆਹ ਵਿਚਾਰੇ ਸੇਵਾਦਾਰ ਜੋ ਰਾਧਾ ਸੁਆਮੀ ਸਤਸੰਗ ਘਰ ਦੇ ਵਿੱਚੋਂ ਰੋਜ਼ ਨਿੱਜ ਸਵਾਰਥ ਸੇਵਾ ਕਰਨ ਆਉਂਦੇ ਹਨ, ਪਰ ਇਹ ਵੀ ਵਿਚਾਰੇ ਕਿੰਨਾ ਕੁ ਕਰ ਸਕਦੇ ਹਨ? ਜਿੰਨਾ ਕੁ ਇਹ ਸੇਵਾ ਨਿਭਾਉਂਦੇ ਹਨ ਸੋ ਸ਼ੁਕਰ ਹੈ। ਲੇਕਿਨ ਕਹੀਏ ਤਾਂ ਜੋ ਨਾਭੇ ਦੀ ਕਮੇਟੀ ਹੈ ਬਿਲਕੁਲ ਬੇਖਬਰ ਹੈ। ਨਾ ਕਦੇ ਇਹਨਾਂ ਦਾ ਕੋਈ ਮੁਲਾਜ਼ਮ ਸੇਵਾਦਾਰ ਇੱਥੇ ਦੇਖਣ ਆਇਆ ਵੀ ਪਾਰਕ ਦੇ ਕੀ ਹਾਲਾਤ ਹਨ। ਉਹ ਦਾਅਵੇ ਬੜੇ ਬੜੇ ਕਰ ਰਹੇ ਹਨ ਕਿ ਨਾਭੇ ਦੀ ਸਫਾਈ ਦੇ, ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਹੈ, ਕਿੰਨਾ ਘਾਹ ਪੱਤਾ ਹੋ ਚੁੱਕਿਆ ਹੈ। ਦੇਖੋ ਕਿਵੇਂ ਵਿਚਾਰੇ ਸੇਵਾਦਾਰ ਲੱਗੇ ਹੋਏ ਹਨ। ਦੇਖ ਸਕਦੇ ਹੋ ਤਸਵੀਰਾਂ, ਦੇਖੋ ਕਿੰਨਾ ਬੁਰਾ ਹਾਲ ਹੈ। ਲਾਈਟਾਂ ਦਾ ਵੀ ਬੁਰਾ ਹਾਲ ਹੈ। ਲਾਈਟਾਂ ਵੀ ਕਈ ਦਿਨਾਂ ਤੋਂ ਇੱਥੇ ਸਪਲਾਈ ਜੋ ਕਿ ਪਾਣੀ ਪੈਣ ਕਾਰਨ ਸਾਰੀ ਬੇਹਾਲ ਹੋ ਚੁੱਕੀ ਹੈ। ਕਿੰਨੇ ਵਾਰ ਕੰਪਲੇਂਟਾਂ ਕਰਨ ਤੇ ਵੀ ਕੋਈ ਵੀ ਕਮੇਟੀ ਚੋਂ ਨਹੀਂ ਦੇਖਣ ਆਇਆ ਕਿ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਵੀ ਵਾਪਰ ਸਕਦੀ ਹੈ। ਦੇਖੋ ਆਹ ਵਿਚਾਰੇ ਸੇਵਾਦਾਰ ਮਾੜਾ ਮੋਟਾ ਕਰਕੇ ਸਫਾਈ ਜੋ ਪਾਰਕ ਨੂੰ ਚਮਕਾਉਂਦੇ ਹਨ, ਨਹੀਂ ਤਾਂ ਕੋਈ ਵੀ ਜੋ ਕਮੇਟੀ ਵੱਲੋਂ ਕੋਈ ਵੀ ਮਦਦ ਨਹੀਂ ਹੈ ਇਹਨਾਂ ਪਾਰਕਾਂ ਦੀ ਸੰਭਾਲ ਕਰਨ ਨੂੰ। ਦੇਖੋ ਹੋਰ ਦਿਖਾਉਂਦੇ ਹਾਂ ਆਪ ਜੀ ਨੂੰ। ਦੇਖੋ ਆਹ ਦੇਖੋ ਕਿੱਡਾ ਕਿੱਡਾ ਘਾਹ ਹੋ ਚੁੱਕਿਆ ਹੈ। ਲੱਗਣੇ ਦਾ ਫੁੱਲ ਬੂਟੇ ਚਾਹੀਦੇ ਜੀ, ਪਰ ਹਾਲ ਦੇਖੋ ਕੀ ਹੋ ਚੁੱਕੇ ਹਨ। ਆਹ ਦੇਖੋ ਆਹ ਮੀਟਰ ਲੱਗਿਆ ਹੋਇਆ ਹੈ। ਮੀਟਰ ਦੇ ਵਿੱਚੋਂ ਦੀ ਹਾਲਤ ਦਿਖਾਉਂਦੇ ਹਾਂ ਤੁਹਾਨੂੰ ਕਿ ਕੱਲ੍ਹ ਨੂੰ ਕੋਈ ਵੀ ਮੀਂਹ ਪੈਣ ਕਾਰਨ ਕੋਈ ਵੀ ਅਗਰ ਦੁਰਘਟਨਾ ਘਟ ਜਾਂਦੀ ਹੈ ਤਾਂ ਕੌਣ ਜ਼ਿੰਮੇਦਾਰ ਹੋਵੇਗਾ ਇਸ ਦਾ, ਕਿ ਅਗਰ ਕੋਈ ਨੁਕਸਾਨ ਹੋ ਜਾਂਦਾ ਹੈ। ਮੇਨ ਰੋਡ ਦੇ ਉੱਪਰ ਇਹ ਪਾਰਕ ਹੈ। ਸਰਦਾਰ ਗੁਰਦਰਸ਼ਨ ਸਿੰਘ ਕਾਂਗਰਸ ਦੇ ਇਹ ਫੂਡ ਸਪਲਾਈ ਮੰਤਰੀ ਸਨ। ਦੇਖੋ ਇਹਨਾਂ ਦੇ ਪਾਰਕ ਦੀ ਹਾਲਤ ਕਿਸ ਤਰ੍ਹਾਂ ਤਰਸਯੋਗ ਹੋ ਚੁੱਕੀ ਹੈ। ਹੋਰ ਵੀ ਪਾਰਕ ਨੇ ਜਿਨ੍ਹਾਂ ਦੀ ਹਾਲਤ ਬਿਲਕੁਲ ਹੀ ਖਸਤਾ ਹੋ ਚੁੱਕੀ ਹੈ। ਦੇਖੋ ਆਹ ਦੇਖ ਸਕਦੇ ਹੋ ਤੁਸੀਂ। ਹੁਣ ਆਹ ਮੀਟਰ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਮੀਟਰ ਲੱਗਿਆ ਹੋਇਆ ਹੈ ਪਾਰਕ ਦੇ ਵਿੱਚ। ਦੇਖੋ ਹਾਲਤ ਮੀਟਰ ਦੇ ਕਿੰਨਾ ਬੇਹਾਲ ਹੈ। ਇੱਥੋਂ ਸਪਲਾਈ ਵੀ ਜਾ ਰਹੀ ਆਲੇ ਦੁਆਲੇ ਮੁਹੱਲਿਆਂ ਨੂੰ ਜੋ ਸਟਰੀਟ ਲਾਈਟਾਂ ਦੀ, ਉਹ ਵੀ ਘੱਟੋ ਘੱਟ ਵੀਹ ਪੱਚੀ ਦਿਨ ਤੋਂ ਬਿਲਕੁਲ ਹੀ ਠੱਪ ਪਈ ਹੈ। ਤਾਰਾਂ ਟੁੱਟੀਆਂ ਪਈਆਂ ਹਨ। ਕਿੰਨੇ ਵਾਰ ਬੇਨਤੀ ਕਰੀ ਹੈ ਇਹਨਾਂ ਨੂੰ, ਲੇਕਿਨ ਕੋਈ ਵੀ ਨਹੀਂ ਆਇਆ ਇੱਥੇ ਇਸ ਪਾਰਕ ਦੀ ਜੋ ਦੇਖਣ। ਕਿ ਆਹ ਦੇਖੋ ਤਾਰਾਂ ਕਿਵੇਂ ਟੁੱਟੀਆਂ ਪਈਆਂ, ਸਟਰੀਟ ਲਾਈਟਾਂ ਨੇ ਜੋ ਇਹ ਪਾਰਕ ਦੀਆਂ ਤੋਂ ਜਾਂ ਸਪਲਾਈ ਜਾਂਦੀ ਹੈ, ਕਿਵੇਂ ਟੁੱਟ ਕੇ ਬੇਹਾਲ ਹੋ ਚੁੱਕੀਆਂ ਹਨ। ਦੇਖੋ ਆਹ ਪਾਰਕ ਹੈ।